ਸਤਿ ਸ੍ਰੀ ਅਕਾਲ, Puadh Web T V ਦੇਖ ਰਹੇ ਹੋ ਥਮੇ, ਮੈਂ Dhanwantsinghghumaan। ਬਈ ਅੱਜ ਕੇ ਜ਼ਮਾਨੇ ਮਾ ਬੇਸ਼ੱਕ ਹਮੇ ਯੋ ਬਾਤ ਕਹਿ ਦੇ ਹਾਂ ਵੀ ਕੁੜੀਆਂ ਮੁੰਡਿਆਂ ਤੇ ਕਿਸੇ ਪੱਖ ਤੇ ਘੱਟ ਨਹੀਂ ਹੈ। ਹਮੇ ਕਹਾ ਵੀ ਮਾਰੀਆਂ ਕੁੜੀਆਂ ਜਿਹੜੀਆਂ ਉਹ ਮੁੰਡਿਆਂ ਵਰਗੀਆਂ, ਪਰ ਕਿਤੇ ਨਾ ਕਿਤੇ ਜਦ ਯੋ ਬਾਤ ਆਵਾ ਵੀ ਮਾਰੀਆਂ ਕੁੜੀਆਂ ਮੁੰਡਿਆਂ ਕੇ ਬਰਾਬਰ ਜਾ ਕੇ ਕੰਮ ਕरें ਜਾਂ ਫਿਰ ਮਾਰੀਆਂ ਕੁੜੀਆਂ ਮੁੰਡਿਆਂ ਕੇ ਬਰਾਬਰ ਜਾ ਕੇ ਖੁੱਲ੍ਹ ਮਾਣੇ ਉਸੇ ਤਰ੍ਹਾਂ ਜ਼ਿੰਦਗੀ ਕੀ ਜਿਸ ਤਰ੍ਹਾਂ ਮੁੰਡਿਆਂ ਨੂੰ ਹਮੇ ਖੁੱਲ੍ਹ ਦੇ ਦੇ ਹਾਂ, ਪਰ ਉੱਥਾ ਆ ਕੇ ਹਮੇ ਫੇਰ ਉਹ ਗੱਲ ਭੁੱਲ ਜਾਈਏ ਕਿ ਅਸੀਂ ਇੱਕੀਵੀਂ ਸਦੀ ਮਾ ਜੂ ਰਹੇ ਹਾਂ। ਹਰੇਕ ਕੁੜੀ ਪਾ ਉਹ ਬਾਤ ਲਾਗੂ ਨਹੀਂ ਹੁੰਦੀ, ਹਰੇਕ ਬੰਦੇ ਪਾ ਉਹ ਬਾਤ ਲਾਗੂ ਨਹੀਂ ਹੁੰਦੀ, ਕਿਉਂਕਿ ਕੁਛ ਕੁੜੀਆਂ ਅਜਿਹੀਆਂ ਵੀ ਆ ਜਿਹੜੀਆਂ ਅਸਲ ਦੇ ਵਿੱਚ ਪ੍ਰੈਕਟੀਕਲੀ ਜ਼ਿੰਦਗੀ ਨੂੰ ਮੁੰਡਿਆਂ ਵਾਂਗੂ ਜਿਉ ਰਹੀਆਂ। ਇਸੇ ਤਰ੍ਹਾਂ ਕੀ ਇੱਕ ਉਦਾਹਰਨ ਲੈ ਕੇ ਅੱਜ ਪੇਸ਼ ਹੋਏ ਹਾਂ। ਹਮੇ ਜ਼ਿਲ੍ਹੇ ਪਟਿਆਲੇ ਕੇ ਪਿੰਡ ਬਲਬੇੜੇ ਮਾ ਬੈਠੇ ਹਾਂ, ਜਿੱਥਾ ਦੋ ਭੈਣਾਂ ਖੁਸ਼ਪ੍ਰੀਤ ਔਰ ਮਨਪ੍ਰੀਤ ਆ, ਜਿਹੜੀਆਂ ਕਿ ਆਪਦੇ ਬਾਪ ਕੇ ਗੈਲ ਪੂਰਾ ਮੁੰਡਿਆਂ ਵਾਂਗੂ ਸਾਥ ਨਿਭਾ ਰਹੀਆਂ। ਦੋਵੇਂ ਭੈਣਾਂ ਆਪਣੇ ਬਾਪ ਕੇ ਗੈਲ ਪੂਰੇ ਕੰਮਕਾਰ ਕੇ ਵਿੱਚ ਹੱਥ ਵਟਾਵਾਂ ਔਰ ਉਹਨਾਂ ਦਾ ਲਾਈਫ ਸਟਾਈਲ ਆ ਪੂਰਾ ਮੁੰਡਿਆਂ ਵਾਲਾ। ਹਾਲਾਂਕਿ ਭੈਣਾਂ ਜਿਹੜੀਆਂ wrestling ਕੀਆਂ ਖਿਡਾਰਨਾਂ ਦੋਵੇਂ, ਪਰ ਇਸਕੇ ਗੈਲ ਗੈਲ ਉਹ ਭੈਣਾਂ ਕਹੀ ਕਾ ਕੰਮ ਵੀ ਖੇਤ ਮਾ ਕਰਾਵਾਂ, ਬਾਪ ਕੇ ਗੈਲ ਆਟੋ ਜਿਹੜਾ ਚਲਾਨ ਕਾ ਕੰਮ ਕਰਾ ਫਾਦਰ ਸਾਹਿਬ ਉਹਨਾਂ ਕੇ, ਸਾਰਾ ਕੁਝ ਫਾਦਰ ਸਾਹਿਬ ਕੇ ਗੈਲ ਆਟੋ ਵੀ ਚਲਾਵਾਂ, ਜਾਂ ਫਿਰ ਕਿਤੇ ਕਿਤੇ ਤੂੜੀ ਦੀ ਟਰਾਲੀ ਵੀ ਤਾਰਨੀ ਪੈ ਜਾਏ ਉਹ ਵੀ ਤਾਰਦੇ ਹਾਂ। ਇਹਨਾਂ ਨੂੰ ਮਤਲਬ ਕਿ ਕੋਈ ਸੰਗ ਸ਼ਰਮ ਨਹੀਂ ਹੈ ਵੀ ਹਮੇ ਕੁੜੀਆਂ। ਸੋ ਆਪਾਂ ਪਹਿਲਾਂ ਸਵਾਗਤ ਕਰ ਲਈਏ, ਫਿਰ ਇਹਨਾਂ ਭੈਣਾਂ ਕੇ ਗੱਲ ਗੱਲਬਾਤ ਕਰਾਂਗੇ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ।
ਭੈਣੇ ਮੈਨੂੰ ਐਂ ਦੱਸੋ ਵੀ ਅਹ, ਪਹਿਲਾਂ ਤਾਂ ਅਹ, ਤੁਹਾਡਾ ਨਾਮ ਕੀ ਯਾਰ, ਇਹਨਾਂ ਦਾ ਨਾਮ ਕੀ ਆ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਮੇਰਾ ਨਾਮ ਖੁਸ਼ਪ੍ਰੀਤ ਹੈ ਜੀ।
ਖੁਸ਼ਪ੍ਰੀਤ ਔਰ ਮਨਪ੍ਰੀਤ। ਬਾਈ ਮੈਨੂੰ ਐਂ ਦੱਸੋ ਵੀ ਥਾਰੇ ਮੈਂ ਵੱਡੀ ਕੌਣ ਆ, ਛੋਟੀ ਕੌਣ ਆ?
ਵੱਡੀ ਮੈਂ ਆ ਜਾਂ ਛੋਟੀ ਹੈ ਜੀ?
ਛੋਟੀ ਆ।
ਹਾਂਜੀ।
ਪਰ ਮੈਨੂੰ ਵੱਡੀ ਉਹ ਲੱਗਾ ਬਈ ਕੁੜੀ ਤੇਜ਼ ਲੱਗਾ ਉਹ ਕੁੜੀ ਬੋਲਣ 'ਚ। ਬਾਈ ਮੈਨੂੰ ਐ ਦੱਸੋ ਵੀ ਤੁਸੀਂ ਜੋ wrestling ਵਾਲੇ ਪਾਸਾ ਕਿਸ ਤਰ੍ਹਾਂ ਪੈ ਗਿਆ, ਤੁਸੀਂ ਜਿਹੜਾ ਲਾਈਫ ਸਟਾਈਲ ਆ ਮੁੰਡਿਆਂ ਵਾਂਗੂ ਕਿਸ ਤਰ੍ਹਾਂ ਕਰਿਆ? ਕਿਉਂਕਿ ਥਾਰੇ ਵਾਲਾਂ ਦਾ ਸਟਾਈਲ ਆ ਜਿਹੜਾ ਰਹਿਣ ਕਾ ਉਹ ਵੀ ਆਪਾਂ ਨੂੰ ਕੁੜੀਆਂ ਵਾਂਗੂ ਨਹੀਂ ਲੱਗ ਰਿਹਾ, ਮੁੰਡਿਆਂ ਵਰਗਾ ਕਰ ਰੱਖਿਆ ਥਾਨੇ। ਔਰ ਕਿਸ ਤਰ੍ਹਾਂ ਮਤਲਬ ਜ਼ਿੰਦਗੀ ਮੈਂ ਜੋ ਬਦਲਾਅ ਆਇਆ ਥਾ?
ਉਹ ਤਾਂ ਕੁਛ ਨਹੀਂ, ਜਿਵੇਂ ਆਪਣੇ ਬਲਵੇੜੇ ਹੁਣ ਕਬੱਡੀਆਂ ਹੁੰਦੀਆਂ ਨੇ ਟੂਰਨਾਮੈਂਟ, ਉੱਥੇ ਕੁੜੀਆਂ ਆਉਂਦੀਆਂ ਸੀਗੀਆਂ ਰਨਿੰਗ ਰੂਨਿੰਗ ਲਾਉਣ, ਤੇ ਉਹਨਾਂ ਨੂੰ ਦੇਖ ਕੇ ਕੁਛ ਡੈਡੀ ਕਬੱਡੀ ਵਾਲਿਆਂ ਦੇ ਨਾਲ ਜਾਂਦਾ ਸੀਗਾ ਗੱਡੀ ਤੇ, ਤੇ ਤਾਂ ਕਰਕੇ ਵੀ ਕੁਛ ਉਹ ਹੋ ਗਿਆ ਵੀ ਹਾਂ ਸਾਨੇ ਖੇਡਣਾ ਅੱਗੇ।
ਹੂੰ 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 ਮਤਲਬ ਕਿ ਉਹ ਕੁੜ- ਕੁੜੀਆਂ ਨੂੰ ਦੇਖ ਦੇਖ ਕੇ ਇੰਸਪਾਇਰ ਹੋ ਗਏ ਤੁਸੀਂ। ਬਈ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਹੋ ਵੀ ਆਪਾਂ ਇੰਸਪਾਇਰ ਤਾਂ ਹੋ ਗਏ, ਪਰ ਗੱਲ ਜੋ ਹੋਆ ਕਈ ਵਾਰੀ ਕੁੜੀਆਂ ਨੂੰ ਕਰਕੇ ਕਹਿ ਦਹਾਂ ਵੀ ਹਰੇਕ ਚਾਅ ਆ ਜਿਹੜਾ ਤੁਸੀਂ ਆਪ ਨਹੀਂ ਪੁਗਾ ਸਕਦੇ ਹਨਾ, ਕੁੜੀਆਂ ਕੀ ਹਰੇਕ ਥਾਂ ਮਰਜ਼ੀ ਨਹੀਂ ਚੱਲਦੀ, ਪਰ ਤੁਸੀਂ ਤਾਂ ਪੂਰੇ ਦਾ ਪੂਰਾ ਆਪਣਾ ਲਾਈਫ ਸਟਾਈਲ ਹੀ ਬਦਲ ਲਿਆ।
ਹਾਂਜੀ, ਬਸ ਜਿਵੇਂ ਹੁਣ ਆਪਣੇ ਫਾਦਰ ਸਾਹਿਬ ਦੇ ਨਾਲ ਵੀ ਕੋਈ ਮਾੜਾ ਹੀ ਉਹ ਹੁੰਦਾ ਵੀ ਜਾਂਦੇ ਸੀਗੇ, ਤੇ ਫਾਦਰ ਸਾਹਿਬ ਵੀ ਬਾਹਰ ਦੇਖਦੇ ਸੀ ਵੀ ਹਾਂ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ, ਤੇ ਫਾਦਰ ਸਾਹਿਬ ਨੇ ਇੰਨੀ ਛੂਟ ਦੇ ਰੱਖੀ ਸੀ ਤਾਂ ਕਰਕੇ।
ਹੂੰ ਫਾਦਰ ਸਾਹਿਬ ਨੇ ਕਹਿਤਾ ਵੀ ਜੋ ਪੁੱਤ ਥਾਰਾ ਦਿਲ ਦਿਲ ਕਰਾ ਵੀ ਉਹ ਕਰੋ,
ਹਾਂਜੀ।
ਰੋਕਿਆ ਨੀ ਘਰਦਿਆਂ ਨੇ ਕਦੇ।
ਰੋਕਿਆ ਨਹੀਂ ਬਾਈ।
ਨਾ ਜੀ।
ਬਈ ਕਿਹੜੀ ਕਿਹੜੀ ਕਲਾਸ ਮਾ ਪੜ੍ਹ ਰਹੇ ਹੋ ਤੁਸੀਂ?
ਮੈਂ ਜੀ ਗ੍ਰੈਜੂਏਸ਼ਨ ਕਰ ਰਹੀ ਹਾਂ ਜੀ, B P S B P Ed ਕਰ ਰਹੀ ਹਾਂ ਜੀ।
ਬੀਪੀਐਡ ਕਰ ਰਹੇ ਹੋ
ਹੂੰ।
ਮੈਂ ਵੀ ਗ੍ਰੈਜੂਏਸ਼ਨ ਕਰ ਰਹੀ ਹਾਂ B P S C sports university 'ਚ ਜੀ।
BPS ਕਰ ਸਪੋਰਟਸ ਯੂਨੀਵਰਸਿਟੀ ਮਾ।
ਹਾਂਜੀ,
ਹਾਂ।
ਬਾਈ ਜਿਸ ਤਰ੍ਹਾਂ ਫਿਰ ਲਾਈਫ ਸਟਾਈਲ ਮੁੰਡਿਆਂ ਵਾਲਾ ਸਾਰਾ ਕੁਝ ਮੁੰਡਿਆਂ ਵਾਂਗੂ, ਪਹਿਰਾਵਾ ਸਾਰਾ ਕੁਝ ਹਨਾ ਮੁੰਡਿਆਂ ਵਾਂਗੂ ਆ, ਫਿਰ ਮੁੰਡਿਆਂ ਵਾਂਗੂ ਬਾਹਰ ਕਿਤੇ ਲੜਾਈਆਂ ਲੜੂਈਆਂ ਵੀ ਹੋਈਆਂ?
ਹੋਈਆਂ ਨੇ ਜੀ, ਬਥੇਰੀਆਂ ਹੋ ਜਾਂਦੀਆਂ ਨੇ।
ਅੱਛਾ,
ਹਾਂ ਜੀ।
ਲੜ ਪਾ ਬਾਹਰ ਕਿਹੜੀ ਗੱਲ ਪਿੱਛੇ ਲੜਾਈਆਂ ਹੋ?
ਹਾਂ ਜੀ।
ਮੁੰਡਿਆਂ ਦੀ ਸਿੱਧੀ ਗੱਲ ਦੱਸਾਂ, ਕਾਲਜਾਂ ਮਾ ਜ਼ਿਆਦਾਤਰ ਉਹੀ ਗੱਲ ਆ ਵੀ ਕੁੜੀਆਂ ਪਿੱਛੇ ਲੜਾਈਆਂ ਵਾ ਤਾਰੀਆਂ।
ਹਾਂ ਜੀ।
ਬਸ ਕਈ ਵਾਰ ਜੇ ਕੋਈ ਮੁੰਡਾ ਊਂ ਵੀ ਕੋਈ ਕੋਈ ਕੁਛ ਵੀ ਕਹਿ ਰਿਹਾ ਹੋਵੇ, ਗਾਲ ਗੁਲ ਕੱਢ ਰਿਹਾ ਹੋਵੇ, ਬਸ ਉਹਨੂੰ ਫਿਰ ਦੱਸ ਦਿੰਦੇ ਹੁੰਦੇ ਵੀ ਗਾਲਾਂ ਐਵੇਂ ਨਾ ਕੱਢਿਆ ਕਰੋ ਕੁੜੀਆਂ ਕਾੜੀਆਂ ਦੇ ਸਾਹਮਣੇ ਹੀ, ਮਾੜੀ ਮੋਟੀਆਂ ਹੀ।
ਕੀ ਦੱਸਾਂ ਬਾਈ, ਹੂੰ ਮੈਂ ਸਮਝਾ ਦੇ। ਹਾਂ
ਸਮਝਾ ਦਿੰਦੇ ਆ ਜੀ,
ਨਹੀਂ ਨਹੀਂ ਸਮਝਦਾ ਫਿਰ ਦੂਰ ਉੱਠ ਪੈ ਜਾਂਦੇ ਜੀ।
ਅੱਛਾ ਬਾਈ, ਫਿਰ ਲਾਂਬੇ ਲੁੰਬੇ ਵੀ ਆਵਾਂ ਕਰ
ਹਾਂ ਜੀ।
ਆ ਜਾਂਦੇ ਨੇ
ਕੇ ਕਹਾ ਲਾਂਬੇ ਕਿਸ ਤਰ੍ਹਾਂ ਗਿਆ ਵਾ ਫਿਰ
ਵੀ ਥਾਰੇ ਜਵਾਕ ਮਾਰੇ ਜਵਾਕਾਂ ਨੂੰ ਕੁੱਟ ਜਾਂਦੇ ਆ ਜੀ।
ਲੋਕ ਹੈਗਾ ਪਿੰਡ ਕੇ ਲੋਕ ਵੀ ਲਾਂਬਾ ਦੇ।
ਹਾਂ ਜੀ।
ਹਾਂ ਬਾਈ, ਪਿੰਡ ਮਾ ਵੀ ਕਦੇ ਮਤਲਬ ਇਸ ਤਰ੍ਹਾਂ ਲੜਾਈ ਲੜੂਈ ਹੋਈ ਆ?
ਹਾਂ ਜੀ।
ਪਿੰਡ 'ਚ ਤਾਂ ਜਿਵੇਂ ਕੋਈ ਕੁਛ ਕਹਿ ਦੇ ਵੀ ਮੁੰਡਾ ਮਾਂਡਾ ਤਾਂ ਤਾਂ ਫਿਰ ਦੇਖਦੇ ਨੇ ਜੀ।
ਬਾਈ ਜਿਸ ਤਰ੍ਹਾਂ ਆਪਾਂ ਕਹੇ ਨਹੀਂ ਕਰਾ ਵੀ ਦੇਖ ਲੈਂਗੇ ਚੱਲ ਤੈਨੂੰ ਭੈਣ ਹੋਰੀ ਕਹਾ ਵੀ ਫਿਰ ਤਾਂ ਤਾਂ ਦੇਖ ਲੈ।
ਹਾਂ ਜੀ।
ਹਾਂ ਮਤਲਬ ਬਾਈ ਇਸ ਤਰ੍ਹਾਂ ਵੀ ਕਦੇ ਹੋਇਆ ਵੀ ਜਦ ਆਪਾਂ ਮੁੰਡਿਆਂ ਵਾਲੇ ਲਾਈਫ ਸਟਾਈਲ 'ਚ ਹੋਈਏ, ਕਿਸੇ ਨੇ ਮੁੰਡੇ ਨੇ ਜਾਂ ਕਿਸੇ ਵੀ ਹੋਰ ਨੇ ਵੀ ਕੁੜੀ ਕੇ ਬਜਾਏ ਮੁੰਡਾ ਸਮਝਣ ਦਾ ਭੁਲੇਖਾ ਖਾਇਆ ਹੋਵੇ?
ਹਾਂ ਜੀ।
ਬਹੁਤ ਕਰ ਸਮਝਦੇ ਨੇ ਜੀ ਐਵੇਂ।
ਅੱਛਾ
ਹੁਣ ਜਿਵੇਂ ਅੱਡੇ ਤੇ ਕੁਛ ਵੀ ਆਪਾਂ ਜਾ ਰਹੇ ਹੋਈਏ ਤਾਂ ਮੋਟਰ ਮੋਟਰਸਾਈਕਲ ਊਂ ਵੀ ਜਿਵੇਂ ਖੜਿਆ ਹੋਵੇ, ਅਗਲਾ ਹੀ ਕਹਿ ਦਿੰਦਾ ਓਏ ਮੋਟਰਸਾਈਕਲ ਸਾਈਡ ਤੇ ਕਰ ਲਾ।
ਅੱਛਾ ਫਿਰ ਮਤਲਬ ਇਹ ਥਮੇ ਕਹਾ ਉਸ ਨੂੰ ਵੀ ਬਾਈ ਮਾੜਾ ਜਿਹਾ ਤਰੀਕੇ ਗੱਲ ਬੋਲ
ਹਾਂ ਜੀ।
ਹਾਂ ਜੀ।
ਬਾਈ।
ਜੇ ਕੋਈ ਜ਼ਿਆਦਾ ਔਖਾ ਹੋਵੇ ਵੀ ਹਾਂ ਇੱਧਰ ਕਰ ਓਏ ਇੱਧਰ ਕਰ, ਤਾਂ ਜ਼ਿਆਦਾ ਔਖਾ ਨਾ ਪੈਂਦਾ ਜੀ ਫਿਰ।
ਹੂੰ
ਜੇ ਕੋਈ ਪਿਆਰ ਨਾਲ ਕਹਦੇ ਵੀ ਬਾਈ ਬਾਈ ਸਾਈਡ ਤੇ ਕਰ ਲੈ ਮਾੜਾ ਜਿਹਾ, ਫਿਰ ਤਾਂ ਕਰ ਲੈਂਦੇ ਆ ਜੀ।
ਮਤਲਬ ਫਿਰ ਹਾਂ ਨਹੀਂ ਉਹਨੂੰ ਉਸਕੇ ਤਰੀਕੇ ਗੱਲ ਸਮਝਾ ਦੇ। ਹਾਂ ਬਾਈ, ਜਿਸ ਤਰ੍ਹਾਂ ਫਿਰ ਤੁਸੀਂ ਕਹਿ ਰਹੇ ਆ ਵੀ ਅਗਲਾ ਕਹਿੰਦਾ ਵੀ ਬਾਈ ਸਾਈਡ ਪਾ ਕਰ ਮੋਟਰਸਾਈਕਲ ਜਾਂ ਹੋਰ, ਇਸ ਤਰ੍ਹਾਂ ਕਹਿੰਦੇ ਹੋਏ ਕਦੇ ਕਈ ਵਾਰੀ ਨਿਊ ਵੀ ਹੋਆ ਵੀ ਚੱਲ ਵੀ ਛੱਡ ਯਾਰ ਵੀ ਕਾਹਨੂੰ ਮੁੰਡਾ ਵੀ ਕਾਹਨੂੰ ਬੋਲਣਾ ਇਸ ਗੱਲ,
ਹਾਂ ਜੀ।
ਨਾ ਜੀ, ਕਦੇ ਛੱਡਿਆ ਨਹੀਂ ਜੀ ਐਵੇਂ ਤਾਂ।
ਕਦੇ ਨਹੀਂ ਮਤਲਬ ਛੱਡਿਆ, ਸੋਚਿਆ ਹੀ ਨਹੀਂ ਵੀ ਆਪਾਂ ਵੀ ਕੁੜੀਆਂ ਵੀ ਆਪਾਂ ਕਾਹਨੂੰ ਪੰਗਾ ਲੈਣਾ ਕਿਸੇ ਨਾਲ, ਕਦੇ ਨਹੀਂ ਸੋਚਿਆ
ਨਾ ਜੀ। ਨਾ ਨਾ ਜੀ, ਨਾ ਨਾ ਨਾ। ਹੁਣ
ਨਾ ਜੀ, ਨਾ ਨਾ ਨਾ।
ਕਾਹਨੂੰ ਪੰਗਾ ਲੈਣਾ ਕਿਸੇ ਨਾਲ। ਬਾਈ ਮਤਲਬ ਤੁਸੀਂ ਆਪਦੇ ਫਾਦਰ ਸਾਹਿਬ ਕੇ ਗੱਲ ਵੀ ਜਿਸ ਤਰ੍ਹਾਂ ਆਪਾਂ ਆਫ ਕੈਮਰਾ ਪਹਿਲਾਂ ਗੱਲਬਾਤ ਕਰੀ ਤੀ ਵੀ ਤੁਸੀਂ ਆਪਣੇ ਫਾਦਰ ਸਾਹਿਬ ਕੇ ਗੱਲ ਵੀ ਪੂਰਾ ਕੰਮ ਕਾਰ ਕਰਾ ਰਹੇ ਹੋ, ਕਿ ਕੁਝ ਕੰਮ ਕਾਰ ਫਾਦਰ ਸਾਹਿਬ ਕੇ ਗੱਲ ਕਰਾ ਰਹੇ ਹੋ?
ਹਾਂਜੀ। ਜੇ ਮੈਂ ਡੈਡੀ ਆਟੋ ਊਟੋ ਚਲਾਉਂਦੇ ਨੇ, ਮਤਲਬ ਕਿ ਸਮਾਨ ਉਤਾਰਦੇ ਨੇ, ਉਹ ਫਿਰ ਡੈਡੀ ਨਾਲ ਸਮਾਨ ਉਤਰਵਾ ਦਿੰਦੇ ਹਾਂ।
ਹੂੰ ਹੂੰ
ਅਤੇ ਮਤਲਬ ਟਰਾਲੀ ਟਰੂਲੀ ਹੋ ਗਈ ਤੂੜੀ ਦੀ, ਉਹ ਵੀ ਉਤਾਰ ਦਿੰਦੇ ਹਾਂ ਅਸੀਂ ਕਈ ਵਾਰ।
ਹੂੰ
ਮਤਲਬ ਕੋਈ ਕੰਮ ਨਹੀਂ ਛੱਡਦਾ ਜਿਹੜਾ ਵੀ ਕੋਈ ਕੰਮ ਆ ਜਾਂਦਾ ਹੱਥ 'ਚ ਕਰ ਦਿੰਦੇ ਹਾਂ।
ਤੂੜੀ ਕੀ ਟਰਾਲੀ ਵੀ ਤਾਰਦੇ?
ਹੁਣ ਜਿ ਹਾਂ,
ਹਾਂ ਹਾਂ ਬਾਈ ਦੱਸਿਓ।
ਹਾਂ ਜੀ।
ਜਿਵੇਂ ਹੁਣ ਡੈ- ਕਾਰ ਕੂਰ ਆਪਣੀ ਖਰਾਬ ਹੋ ਜਾਂਦੀ ਹੈ, ਟੈਂਪੂ ਆਟੋ, ਤੇ ਅਸੀਂ ਬਾਹਰੋਂ ਨਹੀਂ ਸਮਰਵਾਉਂਦੇ ਤੇ ਅਸੀਂ ਆਪੇ ਸਮਰਾ ਲੈਂਦੇ ਹੁੰਦੇ ਹਾਂ ਘਰੀਂ ਆਪੇ।
ਹੂੰ ਆਪੇ ਸਮਾਰ ਲਿਆ ਬਾਈ ਕਾਰ ਕੂਰ ਵੀ।
ਹਾਂ ਜੀ। ਹਾਂ ਜੀ।
ਬਈ ਉਹ ਫਿਰ ਕਿਤਨਾ ਮਤਲਬ ਕਿ ਭੇਤ ਆਇਆ ਇਸ ਚੀਜ਼ ਦਾ ਵੀ ਕਾਰ ਕਿਸ ਤਰ੍ਹਾਂ ਸਮਾਰਨੀ ਹੈ?
ਬਸ ਡੈਡੀ ਕਰਦੇ ਨੇਗੇ, ਉਵੇਂ ਦੇਖੀ ਜਾਂਦੇ ਆ, ਨਾਲ ਬਹਿ ਜਾਂਦੇ ਆ, ਜਿਵੇਂ ਕੁਛ ਫੜਾਉਣਾ ਹੋਵੇ ਵੀ ਕਰਨਾ ਹੋਵੇ ਉਹ ਕਰੀ ਜਾਂਦੇ ਹੁੰਦੇ ਆ ਅਸੀਂ।
ਡੈਡੀ ਕਰ ਦਿੰਦੇ ਨੇ, ਨਾਲ ਬਹਿ ਜਾਂਦੇ ਫਿਰ ਦੇਖੀ ਜਾਂਦੇ ਹਾਂ।
ਡੈਡੀ ਨੂੰ ਦੇਖ ਦੇਖ ਕੇ ਉਹ ਚੀਜ਼ਾਂ ਸਿੱਖੀ ਗਈ।
ਹਾਂਜੀ।
ਬਈ ਇੱਕ ਗੱਲ ਦੱਸੋ ਵੀ ਦੇਖੋ, ਮੰਨਿਆ ਵੀ ਲਾ ਲਓ wrestling ਇੱਕ ਹਨਾ ਸਾਰਾ ਪ੍ਰੋਫੈਸ਼ਨ ਬਣ ਗਿਆ, ਤੁਸੀਂ ਆਪਣਾ ਲਾਈਫ ਸਟਾਈਲ ਉਸ ਤਰ੍ਹਾਂ ਦਾ ਕਰ ਲਿਆ, ਪਰ ਕਿਤੇ ਨਾ ਕਿਤੇ ਕੁੜੀਆਂ ਜਿਹੜੀਆਂ ਉਹਨਾਂ ਦੇ ਇੱਕ ਵੱਖਰੇ ਸ਼ੌਂਕ ਜ਼ਰੂਰ ਹੋਆ, ਨਹੁੰ ਵਧਾ ਲੈਣੇ, ਮੇਕਅਪ ਕਰਾਉਣਾ, ਕੰਨਾਂ ਦੇ ਵਿੱਚ ਉਹ ਪਵਾ ਲੈਣੇ ਹਨਾ, ਕੋਕੇ ਜੇ ਹਨਾ, ਵੀ ਮਤਲਬ ਉਹ ਚੀਜ਼ਾਂ ਦਾ ਕਦੇ ਖਿਆਲ ਨਹੀਂ ਆਇਆ ਮਨ 'ਚ?
ਨਾ ਹੀ, ਜਦੋਂ ਘਰੇ ਵਿਹਲੇ, ਜੇ ਘਰੇ ਵਿਹਲੇ ਹੋਈਏ ਤਾਂ ਹੁੰਦਾ ਜੀ, ਘਰੇ ਵਿਹਲੇ ਹੀ ਨਹੀਂ ਹੁੰਦੇ ਹੈਗੇ ਤਾਂ ਖਿਆਲ ਹੀ ਨਹੀਂ।
ਟਾਈਮ ਹੀ ਨਹੀਂ ਮਿਲਦਾ ਸੋਚਣ ਦਾ ਜੀ।
ਅੱਛਾ
ਹਾਂ।
ਹੋਰ ਜੀ।
ਬਈ ਕਦੇ ਮਤਲਬ ਕਿ ਕਦੇ ਵੀ ਵਿਆਹਾਂ ਬੂਹਾਂ 'ਚ ਜਾਂ ਕਦੇ ਵੀ ਪਾਰਟੀਆਂ ਪੂਟੀਆਂ 'ਚ ਜਾਣਾ ਪਵਾ ਕਿਤੇ?
ਨਾ ਜੀ, ਨਾ। ਨਾ ਨਾ।
ਕਦੇ ਨਹੀਂ ਮਤਲਬ ਕਿ ਉਹ ਕਰਿਆ ਨਹੁੰ ਵਧਾਏ ਜਾਂ ਹੋਰ ਕੋਈ?
ਕਦੇ ਨਹੀਂ, ਕਦੇ ਵੀ ਨਹੀਂ ਕੀਤਾ ਇਹੋ ਜਿਹਾ ਕੁਛ।
ਅੱਛਾ, ਮੁੰਡਿਆਂ ਵਾਂਗੂ ਰਹੇ
ਨਾ। ਮੁੰਡਿਆਂ ਵਾਂਗ ਰਹਿੰਦੇ ਆ।
ਬਈ। ਫਿਰ ਜਦੋਂ ਕਿਤੇ ਰਿਸ਼ਤੇਦਾਰੀਆਂ ਵਿਆਹ ਵਾ ਜਾਂ ਹੋਰ, ਫਿਰ ਫਿਰ ਮੁੰਡਿਆਂ ਵਾਲੇ ਕੱਪੜੇ ਪਾ ਕੇ ਜਾਵਾਂਗੇ ਕੁੜੀਆਂ ਵਾਲੇ?
ਮੁੰਡੇ ਵਾਲੇ ਹੁੰਦੇ ਨੇ ਜੀ।
ਮੁੰਡਿਆਂ ਵਾਲੇ।
ਮੁੰਡੇ ਵਾਲੇ ਕੱਪੜੇ ਪਾ ਕੇ।
ਹਾਂ ਜੀ, ਤੇ ਕੁਛ ਮਿਹਨਤ ਮੁਹਨਤ ਕਰਦੇ ਆ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੁੜੀਆਂ ਦੇ ਕੱਪੜੇ ਪਾਣੇ ਨੇ ਕਿ ਨਹੀਂ ਪਾਣੇ।
ਅੱਛਾ, ਫਿਰ ਉੱਥੇ ਨੱਚਣਾ ਵੀ ਮੁੰਡਿਆਂ ਵਾਂਗੂ ਹੀ।
ਕਈ ਵਾਰ ਤਾਂ ਵਿੱਚ ਰਿਸ਼ਤੇਦਾਰ ਕਹਿ ਦਿੰਦੇ ਨੇ ਵੀ ਵਿਆਹ ਕਰਾਉਂਗੇ ਕਿਵੇਂ ਕਰਾਉਂਗੇ, ਵੀ ਵਾਲਾਂ ਹੀ ਘਟਾ ਕਰ ਕੱਟ ਕੇ ਰੱਖੋਗੇ।
ਹੂੰ।
ਕਈ ਕਹਿੰਦੇ ਨੇ ਵਿੱਗਾਂ ਲਵਾ ਲਓਗੇ ਤੁਸੀਂ।
ਹੂੰ।
ਫਿਰ ਕਈ ਵਿੱਚ ਨਾ ਮਜ਼ਾਕ ਜਿਹਾ ਲੱਗ ਜਾਂਦੇ ਨੇ ਕਰਨ।
ਹੂੰ। ਤਾਂ ਬਈ ਹੁਣ ਗੱਲ ਕਰੀਏ ਕਿ ਜਿਸ ਤਰ੍ਹਾਂ ਫਿਰ ਫਾਦਰ ਸਾਹਿਬ ਕੀ ਆਪਾਂ ਗੱਲ ਕਰ ਰਹੇ ਤੇ ਇੱਕ ਆਟੋ ਆ, ਤੁਸੀਂ ਕਹਾ ਵੀ ਉਹੀ ਰੁਜ਼ਗਾਰ ਕਾ ਸਾਧਨ ਆ, ਤਾਂ ਮੈਂ ਜੋ ਬਾਤ ਸੁਣੀ ਦੀ ਥਾਰੇ ਬਾਰੇ ਮਾ ਵੀ ਥਮੇ ਜਦ ਫਾਦਰ ਸਾਹਿਬ ਕਿਤੇ ਕੋਈ ਸਮਾਨ ਸੌਦਾ ਪੱਤਾ ਲੈ ਕੇ ਆਵਾਂ, ਤੁਸੀਂ ਉਹਨੂੰ ਤਾਰ ਤਾਰਨ ਵਗੈਰਾ ਮਾ ਵੀ ਮਦਦ ਕਰੋ ਫਾਦਰ ਸਾਹਿਬ ਕੀ?
ਹਾਂ ਜੀ, ਹਾਂ।
ਫਾਦਰ ਸਾਹਿਬ ਕੀ।
ਹਾਂਜੀ, ਹੁਣ ਮੇਰੇ ਡੈਡੀ ਚੀਕੇ ਤੋਂ ਸਮਾਨ ਲੈ ਕੇ ਆਉਂਦੇ ਨੇ, ਸਵੇਰੇ ਵਗ ਜਾਂਦੇ ਨੇ ਉਹ, ਤੇ ਅਸੀਂ ਉਧਰ ਯੂਨੀਵਰਸਿਟੀ ਦਾ ਆਉਣ ਦਾ ਟਾਈਮ ਹੁੰਦਾ ਤੇ ਅਸੀਂ ਫਿਰ ਡੈਡੀ ਨਾਲ ਸਮਾਨ ਤਰਵਾ ਕੇ ਫਿਰ ਘਰੇ ਆ ਜਾਂਦੇ ਹੁੰਦੇ ਆ ਜੀ।
ਹੂੰ। ਮਤਲਬ ਯੂਨੀਵਰਸਿਟੀ ਦੇ ਸਿੱਧਾ ਸਮੇਂ ਜਿੱਥਾ ਡੈਡੀ ਹੋਆ ਉੱਥਾ ਵਗ ਜਾਵਾਂ।
ਹਾਂ। ਹਾਂ, ਫੋਨ ਕਰ ਲੈਂਦੇ ਡੈਡੀ ਨੂੰ ਅਸੀਂ
ਹਾਂ ਜੀ।
ਹੂੰ।
ਵੀ ਡੈਡੀ ਤੁਸੀਂ ਕਿੱਥੇ ਹੋ, ਫਿਰ ਦੱਸਦੇ ਵੀ ਅਸੀਂ ਉਰੇ ਖੜੇ ਆ।
ਹਾਂ। ਹੂੰ।
ਉੱਥੇ ਜਾ ਕੇ ਸਮਾਨ ਧਰਵਾ ਦਿੰਦੇ ਡੈਡੀ ਨਾਲ ਸਾਰਾ।
ਬਈ ਇੱਕ ਦਾ ਛੋਟਾ ਮੋਟਾ ਸਮਾਨ ਹੋਇਆ ਜਾਂ ਕਿਸ ਤਰ੍ਹਾਂ ਦਾ ਸਮਾਨ ਹੋਇਆ ਜਿਹੜਾ ਤੁਸੀਂ ਤਾਰ ਦੋ?
ਸਮਾਨ ਜਿਵੇਂ ਚੀਨੀ ਦੀ ਬੋਰੀ ਹੋ ਗਈਆਂ, ਖਲ ਖੁਲ ਹੋ ਗਈ
ਜਿਵੇਂ।
ਹੂੰ।
ਬੋਰੀਆਂ, ਉਹ ਹੀ ਦਾਲਾਂ ਦੇ ਗੱਟੇ ਕੁੱਟੇ ਹੋ ਗਈ।
ਕਦੇ ਮਤਲਬ ਡੈਡੀ ਨੇ ਇਹ ਨਹੀਂ ਕਿਹਾ ਵੀ ਚੱਲ ਪੁੱਤ ਤੁਸੀਂ ਵੀ ਧੀਆਂ ਵੀ ਤੁਸੀਂ ਨਹੀਂ ਚੰਗਾ ਨਹੀਂ ਲੱਗਦਾ ਵੀ ਥਮੇ ਜਾਂ ਹੋਰ ਕਦੇ ਸੋਚਿਆ ਨਹੀਂ?
ਨਾ ਹੀ, ਡੈਡੀ ਨੇ ਤਾਂ ਐ ਨਹੀਂ ਕਿਹਾ ਕਦੇ, ਕਿਉਂਕਿ ਖੁਰਾਕ ਆਪਣੀ ਪੂਰੀ ਹੁੰਦੀ ਹੈ ਡੈਡੀ ਵੱਲੋਂ ਵੀ, ਤਾਂ ਡੈਡੀ ਨੇ ਵੀ ਮੁੰਡਿਆਂ ਵਾਂਗੂ ਰੱਖਿਆ ਤੇ ਕਦੇ ਕਰਿਆ ਨਹੀਂ ਹੈਗਾ ਜੀ ਐਵੇਂ।
ਹੂੰ। ਹੂੰ। ਮਤਲਬ ਹੁਣ ਕਾਲਜ ਮਾ ਵੀ ਥਮੇ ਜਾਊਂਗਾ, ਕਾਲਜ ਦੇ ਵਿੱਚ ਬਾਈ ਫਿਰ ਇਹਨਾਂ ਚੀਜ਼ਾਂ ਕੀ ਨੂੰ ਲੈ ਕੇ ਕਿਤੇ ਦਿੱਕਤ ਆਵਾ ਵੀ ਆਪਾਂ ਮੁੰਡਿਆਂ ਵਾਂਗੂ ਰਹਿ ਰਹੇ ਹਾਂ, ਮੁੰਡਿਆਂ ਵਾਲਾ ਲਾਈਫ ਸਟਾਈਲ ਅਪਣਾ ਰੱਖਿਆ?
ਹਾਂਜੀ। ਨਾ ਹੀ।
ਨਾ ਹੀ, ਕੁੜੀਆਂ ਊਂ ਵੀ ਸਾਡੇ ਨਾਲ ਹੀ ਰਹਿੰਦੀਆਂ ਨੇ ਜੀ।
ਹੂੰ।
ਹਾਂ
ਫੋਟੋ ਖਿਚਾ ਖਿਚਾ ਆਪਣੇ ਘਰੇ ਘਰੇ ਭੇਜ ਦਿੰਦੇ ਭੇਜ ਦਿੰਦੇ ਨੇ ਨਾ ਉਹ।
ਅੱਛਾ।
ਫਿਰ ਘਰੇ ਲੜਾਈ ਪੈਂਦੀ ਆ ਵੀ ਕਿਹੜੇ ਮੁੰਡੇ ਨਾਲ ਖੜੀ ਆ ਤੂੰ।
ਅੱਛਾ।
ਹਾਂ
ਫਿਰ ਉਹ ਉੱਥੇ ਲੜਾਈ ਪੈ ਜਾਂਦੀ ਉਹਨਾਂ ਦੀ, ਫਿਰ ਉਹ ਕਹਿੰਦੇ ਨੇ ਇਹ ਤਾਂ ਕੁੜੀ ਆ, ਵੀ
ਹੂੰ। ਵੀ ਮੁੰਡਾ ਨਹੀਂ ਹੈਗਾ।
ਹਾਂ
ਮੁੰਡਾ ਨੀ ਹੈਗਾ।
ਹੂੰ। ਵੀ ਇਹਨਾਂ ਗੱਲਾਂ ਕਰਕੇ ਵੀ ਕਲੇਸ਼ ਹੋ ਜਾ ਕਦੇ ਕਦੇ।
ਹੋਰ ਜੀ, ਉਹਨਾਂ ਦੇ ਘਰੇ ਕਲੇਸ਼ ਹੋ ਜਾਂਦਾ, ਫਿਰ ਫੋਨ ਕਰਕੇ
ਹਾਂ ਜੀ।
ਹੂੰ।
ਪੁੱਛਦੇ ਨੇ ਤੁਸੀਂ ਕੁੜੀਆਂ ਆ ਨਾ।
ਹਾਂ, ਅੱਛਾ, ਫੋਨ ਤੇ ਵੀ ਗੱਲ ਕਰਾਣੀ ਪਊ ਫਿਰ ਪੂਰੇ ਤੱਕ ਗੱਲ ਵੱਧ ਜਾ
ਹਾਂ। ਹਾਂ ਜੀ।
ਬਈ ਬਹੁਤ ਔਖਾ ਵੀ ਦੇਖਾ ਹਨਾ ਭੈਣ ਹੋਰੀ ਕਾ ਵੀ ਜੇ ਕਈ ਵਾਰੀ ਕੋਈ ਕੁੜੀਆਂ ਫੋਟੋਆਂ ਖਿਚਾ ਲਿਆ ਹਮਾਰੇ ਨਾਲ, ਤਾਂ ਜੇਕਰ ਉਹ ਉਹਨਾਂ ਦੀਆਂ ਫੋਟੋਆਂ ਘਰਾਂ ਦੇਖੀਆਂ ਜਾਹਾਂ ਤਾਂ ਉਸ ਤੋਂ ਬਾਅਦ ਕਰਕੇ ਇਹ ਸੋਚਣਾ ਕਿ ਵੀ ਉਹ ਮੁੰਡੇ ਆ ਵੀ ਤੁਸੀਂ ਮੁੰਡਿਆਂ ਕਰਕੇ ਕਿਉਂ ਫੋਟੋਆਂ ਖਿਚਾਈਆਂ।
ਫਾਦਰ ਸਾਹਿਬ ਨੂੰ ਵੀ ਕਦੇ ਕਦੇ ਪਿੰਡ ਕੇ ਲੋਕਾਂ ਨੇ ਜਾਂ ਕਦੇ ਕੋਈ ਇਸ ਤਰ੍ਹਾਂ ਹੀ ਗ- ਕਦੇ ਕਿਹਾ?
ਪਹਿਲਾਂ ਕਹਿੰਦੇ ਹੁੰਦੇ ਸੀ।
ਅੱਛਾ।
ਹੂੰ ਹੂੰ
ਜਦੋਂ ਅਸੀਂ ਰੇਸ ਲਾਉਣ ਜਾਂਦੇ ਸੀ ਨਾ, ਕੋਈ ਊਂ ਵੀ ਕਹਿ ਦਿੰਦਾ ਸੀ ਵੀ ਹਾਂ ਤੂੰ ਐਂ ਭਜਾਉਂਦਾ ਫਿਰੀ ਜਾਂਦਾ ਕੁੜੀਆਂ ਨੂੰ, ਕਾਹਤੋਂ ਮਾਰੇਂਗਾ।
ਹੂੰ ਹੂੰ
ਤੇ ਹੁਣ ਚੱਲ ਅਸੀਂ ਗਏ ਖੇਡਣ ਗਏ ਨੈਸ਼ਨਲ ਮੈਚ ਤੇ ਫੋਟੋ ਆਈ ਅਖਬਾਰ 'ਚ ਮੇਰੀ, ਤਾਂ ਫਿਰ ਇਹਨਾਂ ਨੇ ਦੇਖੀਆਂ ਹੋਣੀਆਂ ਵੀ ਹਾਂ ਮੇਰੇ ਡੈਡੀ ਨੂੰ ਵਧਾਈਆਂ ਦੇ ਰਹੇ ਸੀਗੇ ਵੀ ਹਾਂ।
ਹੂੰ ਹੂੰ।
ਤੇ ਆ ਕਹਿੰਦਾ ਕਹਿੰਦਾ ਵਧੀਆ, ਕਹਿੰਦਾ ਤੇਰੀਆਂ ਕੁੜੀਆਂ ਕਹਿੰਦਾ ਉਹ ਹੋ ਗਈਆਂ ਕਹਿੰਦਾ। ਫਿਰ ਇਹਨੇ ਪੰਦਰਾਂ ਕੁ ਦਿਨਾਂ ਤੋਂ ਬਾਅਦ ਆਪਣੀਆਂ ਕੁੜੀਆਂ ਵੀ ਫਿਰ ਉਹਨੇ ਭੱਜਣ ਜਿਵੇਂ ਗੇਮ 'ਚ ਕੋਈ ਗੇਮ 'ਚ ਪਾਤੀ ਸੀਗੀਆਂ ਇਹ।
ਅੱਛਾ ਅੱਛਾ, ਮਤਲਬ ਜਿਹੜਾ ਬੰਦਾ ਫਾਦਰ ਸਾਹਿਬ ਨੂੰ ਕਹੀ ਕਰਦਾ ਵੀ ਤੂੰ ਆਪਣੀਆਂ ਕੁੜੀਆਂ ਗੱਲ ਇਸ ਤਰ੍ਹਾਂ ਕਿਉਂ ਉਹ ਉਹ ਇਹਨਾਂ ਨੂੰ ਪਕਾਈ ਕਰਾ ਰਿਹਾ ਵਿਚਾਰੀਆਂ ਦੀ,
ਹਾਂ ਜੀ। ਹਾਂ ਜੀ,
ਹੂੰ।
ਤਾਂ ਉਹ ਬੰਦਾ ਫਿਰ ਥਾਰ ਤੇ ਇਨਸਪਾਇਰ ਹੋਗਾ, ਹੁਣ ਆਪਦੀ ਕੁੜੀ ਨੂੰ ਵੀ ਉਸੇ ਪਾਸਾ ਪਾ ਰਿਹਾ।
ਹਾਂ ਹਾਂ।
ਹਾਂ।
ਤਾਂ ਬਹੁਤ ਬੜੀ ਮੈਂ ਕਹਾਂ ਵੀ ਅਚੀਵਮੈਂਟ ਆ, ਇਸ ਤੇ ਬੜਾ ਕੁਝ ਨਹੀਂ ਹੁੰਦਾ। ਜੇਕਰ ਕੋਈ ਬੰਦਾ ਆਪਣੇ ਵਿਚਾਰਾਂ ਦਾ ਵਿਰੋਧੀ ਹੋਵੇ ਔਰ ਬਾਅਦ ਵਿੱਚ ਆਪਣੇ ਵਿਚਾਰਾਂ ਨੂੰ ਅਪਣਾਉਣ ਵਾਸਤੇ ਮਜਬੂਰ ਹੋ ਜੇ, ਤਾਂ ਮੈਂ ਕਹਾਂ ਵੀ ਉਹੀ ਅਚੀਵਮੈਂਟ ਹੋਆ ਕਿਸੇ ਖਿਡਾਰੀ ਕੀ ਲਾ ਲਓ, ਕਿਸੇ ਵੀ ਏਮ ਨੂੰ ਲੈ ਕੇ ਚੱਲਣ ਵਾਲੇ ਬੰਦੇ ਕੀ। ਤਾਂ ਬਈ ਆਪਾਂ ਗੱਲ ਕਰਾਂਗੇ ਆਖਰ ਕੇ ਵਿੱਚ ਵੀ ਜਿਹੜੀਆਂ ਕੁੜੀਆਂ ਅੱਜ ਵੀ ਆਪਦੇ ਘਰਾਂ ਦੇ ਵਿੱਚ ਕੈਦ ਬਣ ਕੇ ਰਹਿ ਗਈਆਂ, ਜਿਹੜੀਆਂ ਨੂੰ ਵਿਚਾਰੀਆਂ ਨੂੰ ਲਾ ਲਓ ਅ, ਪਰਿਵਾਰਕ ਤੌਰ 'ਤੇ ਖੁੱਲ੍ਹ ਨਹੀਂ ਮਿਲਦੀ, ਜਿਨ੍ਹਾਂ ਨੂੰ ਆਪਣੇ ਵਿਚਾਰ ਆ ਜਿਹੜੇ ਉਹ ਮਨ ਕੇ ਵਿੱਚ ਦੱਬਣੇ ਪਵਾਂ, ਆਪਦੇ ਸ਼ੌਂਕ ਮਨ ਕੇ ਵਿੱਚ ਦੱਬਣੇ ਪਵਾਂ, ਕਹਿ ਦਈਏ ਵੀ ਉਹ ਕੁੜੀਆਂ ਨੂੰ ਸੋਚਾਂ ਵੀ ਜੇ ਮਾੜੇ ਕਰ ਕਰਕੇ ਕਿਤੇ ਨਾ ਕਿਤੇ ਅਪਡੇਟ ਜਾਂ ਕਿਤੇ ਮਾਡਰਨ ਸੋਚ ਕੇ ਹੁੰਦੇ ਤਾਂ ਹਮੇ ਅੱਜ ਜੋ ਚੀਜ਼ ਪ੍ਰਾਪਤ ਕਰ ਲੈਂਦੇ ਆ, ਉਹਨਾਂ ਕੁੜੀਆਂ ਬਾਰੇ ਕੀ ਕਹੋਗੇ?
ਕੁੜੀਆਂ ਬਾਰੇ ਤਾਂ ਨਹੀਂ, ਜਿਵੇਂ ਹੁਣ ਆਪਾਂ ਫਾਦਰ ਸਾਹਿਬ ਤੇ ਹੀ ਡਿਪੈਂਡ ਹੁੰਦਾ ਥੋੜਾ ਵੀ ਹਾਂ ਅਸੀਂ ਆਪਣੇ ਜਵਾਕਾਂ ਨੂੰ ਛੂਟ ਦਈਏ ਥੋੜੀ ਮੋਟੀ ਵੀ ਉਹ ਕਰੀਏ, ਤੇ ਗਲਤ ਜਵਾ ਗਲਤੀ ਜਵਾਕਾਂ ਦੀ ਵੀ ਹੁੰਦੀ ਹੈ ਥੋੜੀ ਮੋਟੀ ਵੀ ਹਾਂ ਉਹਨਾਂ ਨੂੰ ਸਿੱਧਾ ਜਾਣਾ ਚਾਹੀਦਾ, ਸਿੱਧਾ ਆਉਣਾ ਚਾਹੀਦਾ।
ਹੂੰ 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 ਹੂੰ
ਤੇ ਉਹ ਜਿਵੇਂ ਹੁਣ ਆਪਣੇ ਹੁੰਦਾ ਹੀ ਆ ਪਰਿਵਾਰ 'ਚ ਵੀ ਹਾਂ ਕੁੜੀਆਂ ਨੂੰ ਐ ਨਹੀਂ ਭੇਜਣਾ, ਆ ਨਹੀਂ ਭੇਜਣਾ, ਤੇ ਉਹ ਆਪਣੇ ਪਰਿਵਾਰ ਤੇ ਹੀ ਡਿਪੈਂਡ ਹੁੰਦਾ ਜੀ ਮਾੜਾ ਮੋਟਾ।
ਹੂੰ। ਬਈ ਅਹ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਪਰਿਵਾਰ ਦਾ ਡਿਪੈਂਡ ਜ਼ਰੂਰ ਆ ਕਿਤੇ ਨਾ ਕਿਤੇ, ਪਰ ਕੁੜੀਆਂ ਵੀ ਆ ਜਿਹੜਾ ਕਈ ਵਾਰੀ ਹੁਣ ਅਹ, ਬੱਸ ਮਾ ਜਾ ਕੇ ਜਾਂ ਫਿਰ ਸ਼ਹਿਰ ਜਾ ਕੇ ਵੀ ਉਹ ਚੀਜ਼ ਸੋਚਾਂ ਵੀ ਆਪਣੇ ਮਾਂ-ਬਾਪ ਆ ਜਿਹੜੇ ਉਰਾ ਕਿਹੜਾ ਦੇਖ ਰਹੇ ਆ ਆਪਾਂ ਨੂੰ, ਆਪਾਂ ਆਪਣੇ ਮਤਲਬ ਕਿ ਇਸ ਚੀਜ਼ ਦਾ ਵੀ ਨਜਾਇਜ਼ ਫਾਇਦਾ ਉਠਾਇਆ ਜਾ।
ਹਾਂ, ਦੇਖ ਰਹੇ ਨੇ, ਹਾਂ। ਹਾਂ ਜੀ।
ਨਜਾਇਜ਼ ਜ਼ਿਆਦਾ ਉਠਾ ਲੈਂਦੀਆਂ ਨੇ ਫਿਰ।
ਹੂੰ
ਹੁਣ ਜਿਵੇਂ ਆਪਣੇ ਉਰੇ ਕੁੜੀਆਂ ਵਗ ਜਾਂਦੀਆਂ ਨੇ ਤਿਆਰ ਹੋ ਕੇ, ਉੱਥੇ ਵੀ ਕੋਈ ਕਾਲਜ 'ਚ ਜਾਂਦੀਆਂ ਨੇ, ਨਹੀਂ ਜਾਂਦੀਆਂ, ਆਪਣੇ ਜਿੱਥੇ ਮਰਜ਼ੀ ਘੁੰਮੀ ਜਾਣ, ਉਹ ਕਹਿ ਦਿੰਦੀਆਂ ਨੇ ਵੀ ਸਾਨੂੰ ਕਿਹੜਾ ਕੋਈ ਦੇਖ ਰਿਹਾ ਉਰੇ।
ਹੂੰ ਹੂੰ
ਡਰ ਨਹੀਂ ਹੈਗਾ ਜੀ ਥੋੜਾ ਮੋਟਾ, ਮਾਂ ਬਾਪ ਦਾ ਵੀ ਕੋਈ ਕਸੂਰ ਨਹੀਂ ਹੈਗਾ ਜੀ।
ਹੂੰ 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 ਵੀ ਕਿਤੇ ਨਾ ਕਿਤੇ ਮਤਲਬ ਕਿ ਬੱਚੇ ਚਾਹੇ ਮੁੰਡੇ ਆ ਚਾਹੇ ਕੁੜੀਆਂ, ਦੋਵੇਂ ਪਾਸਾ ਉਹੀ ਆ ਵੀ ਉਹ ਆਪਣੇ ਮਾਂ-ਬਾਪ ਕੇ ਭੋਲੇਪਣ ਕਾ, ਮਾਂ-ਬਾਪ ਕੇ ਇਸ ਚੀਜ਼ ਦਾ ਫ- ਨਜਾਇਜ਼ ਫਾਇਦਾ ਉਠਾ ਰਹੇ ਆ।
ਹਾਂ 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 ਜੀ, ਹਾਂ। ਫਾਇਦਾ ਚੱਕ ਰਹੇ ਨੇ। ਹਾਂ ਜੀ।
ਤਾਂ ਬਈ ਫਿਰ ਆਪਾਂ ਆਉਣ ਵਾਲੇ ਸਮੇਂ ਕੀ ਗੱਲ ਕਰੀਏ ਕਿ ਆਉਣ ਵਾਲੇ ਸਮੇਂ ਮਾ ਹੁਣ ਕਿਹੜੇ ਕਿਹੜੇ ਜਿਹੜੇ ਗੋਲ ਰੱਖੇ ਹੋਏ ਆ ਤੁਸੀਂ ਵੀ ਆਉਣ ਵਾਲੇ ਸਮੇਂ ਮਾ ਆਪਾਂ ਨੇ ਹਲੇ ਜ- ਜਿਹੜੇ ਲੈਵਲ 'ਤੇ ਤੁਸੀਂ ਖੇਡ ਰਹੇ ਹੋ ਵੀ ਉਸ ਤੋਂ ਬਾਅਦ ਅੱਗ- ਅੱਜ ਉੱਥਾ ਜਾਣਾ, ਫਿਰ ਕੱਲ੍ਹ ਨੂੰ ਉੱਥਾ ਜਾਣਾ, ਆਉਣ ਵਾਲੇ ਸਮੇਂ ਮਾ ਕੀ ਕੁਝ ਪਲੈਨਿੰਗਾਂ ਚੱਲ ਰਹੀਆਂ?
ਆਉਣ ਵਾਲੇ ਸਮੇਂ 'ਚ ਜਿਵੇਂ ਹੁਣ ਆਪਣੀ ਡਿਸਟ੍ਰਿਕਟ ਤਾਂ ਕੰਪਲੀਟ ਹੋ ਜਾਂਦੀ ਆ ਤੇ ਸਟੇਟ ਵੀ, ਤੇ ਹੁਣ ਨੈਸ਼ਨਲ ਦਾ ਥੋੜਾ ਮੋਟਾ ਉਹ ਹੋ ਜਾਂਦਾ ਤੇ ਫਿਰ ਨੈਸ਼ਨਲ ਤਾਂ ਅੱਗੇ ਹੀ।
ਹੂੰ ਹੂੰ
ਹੁਣ ਮੇਰੀ ਇੱਕ ਸਾਲ ਪਿਆ ਹੈਗਾ, ਫਿਰ ਅਗਲੇ ਸਾਲ ਨੈਸ਼ਨਲ ਦੀ ਟਰਾਈ ਕਰਕੇ ਦੇਖਦੇ ਹਾਂ ਜੀ।
ਬਈ ਇਹ ਵੀ ਚੀਜ਼ ਦੇਖਣੀ ਪਈ ਆ ਵੀ ਤੁਸੀਂ ਅਹ, ਮਤਲਬ ਕਿ ਕਿਤੇ ਖੇਡਣ ਵਾਸਤੇ ਗਏ ਯਾਰ, ਉੱਥੇ ਜਾ ਕੇ ਕਹਤਾ ਵੀ ਕੁੜੀਆਂ ਕੀ kushti ਨਹੀਂ ਕਰਨ।
ਬਹੁਤ ਜਗ੍ਹਾ ਹੁੰਦਾ ਐਵੇਂ ਤਾਂ ਜੀ।
ਕੀ ਕਾਰਨ ਮੰਨੋ ਬਾਈ ਇਸ ਚੀਜ਼ ਦਾ?
ਉਹਨਾਂ ਦੀ ਸੋਚ ਤੇ ਹੁੰਦਾ ਜੀ, ਮਤਲਬ ਉਸ ਉਹਨਾਂ ਦੀ ਸੋਚ ਨਹੀਂ ਮਤਲਬ ਸਹੀ ਹੁੰਦੀ।
ਹੂੰ।
ਹੂੰ।
ਉਹ ਕਹਾ ਵੀ ਕੁੜੀਆਂ ਜਿਹੜੀਆਂ
ਉਸ ਕੁੜੀਆਂ ਕੁੜੀਆਂ ਸਮਝਦੇ ਨੇ ਉਹਨਾਂ ਨੂੰ।
ਵੀ ਕੁੜੀਆਂ ਨੂੰ ਕਮਜ਼ੋਰ ਸਮਝਾਂ
ਹਾਂ।
ਹਾਂ ਜੀ, ਕੋਈ ਤਾਂ ਹੁੰਦਾ ਵਿੱਚੋਂ ਕਮੇਟੀ ਤੋਂ ਵੀ ਹਾਂ ਚੱਲ ਕਰਵਾ ਦਿੰਦੇ ਆ, ਕੋਈ ਇੱਕ ਹੋਊਗਾ ਕਮੇਟੀ ਤੋਂ ਵੀ ਨਹੀਂ ਕਰਵਾਉਣੀਆਂ ਨਹੀਂ ਹੈਗੀਆਂ।
ਬੰਦੇ ਦੇ, ਹਨਾ? ਹੂੰ। ਹੂੰ। ਮਤਲਬ ਵੀ ਕਿਤੇ ਨਾ ਕਿਤੇ ਫਿਰ ਉਹੀ ਗੱਲ ਆ ਜਾ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਆਪਦੇ ਪਰਿਵਾਰ ਕੀ ਗੱਲ ਸਹਿਮਤ ਹੋ ਕਿ ਪਰਿਵਾਰ ਜਿਸ ਤਰ੍ਹਾਂ ਉਹਨਾਂ ਨੂੰ ਸਪੋਰਟ ਕਰ ਰਿਹਾ ਵੀ ਮੈਨੂੰ ਹੋਰ ਕਿਸੇ ਦੀ ਪਰਵਾਹ ਨਹੀਂ ਹੈਗੀ, ਪਰ ਲੋਕ ਜਦ ਸੁਸਾਇਟੀਆਂ ਨਿਕਲਣਾ ਤਾਂ ਸੁਸਾਇਟੀ ਦੇ ਵਿੱਚ ਫੇਰ ਉਹਨਾਂ ਚੀਜ਼ਾਂ ਦਾ ਹੀ ਸਾਹਮਣਾ ਕਰਨਾ ਪਵਾ ਜਿਸ ਕੀ ਪਰਿਵਾਰ ਤੁਹਾਨੂੰ ਖੁੱਲ੍ਹ ਦੇ ਰਿਹਾ।
ਹਾਂ।
ਹਾਂ ਜੀ।
ਤਾਂ ਬਈ ਬਹੁਤ ਇੱਕ ਸੋਚਣ ਵਾਲੀ ਗੱਲ ਆ ਇਹ ਵੀ ਦੇਖੋ ਜਿਸ ਤਰ੍ਹਾਂ ਪਰਿਵਾਰ ਪੂਰੀ ਸਪੋਰਟ ਕਰ ਰਿਹਾ, ਪਰਿਵਾਰ ਕਹਿ ਰਿਹਾ ਵੀ ਅਹ, ਪੁੱਤ ਤੁਸੀਂ ਇਸ ਤਰ੍ਹਾਂ ਦਾ ਲਾਈਫ ਸਟਾਈਲ ਅਪਣਾਓ ਜਾਂ ਤੁਹਾਨੂੰ ਪੂਰੀ ਤਰ੍ਹਾਂ ਦਾ ਖੁੱਲ੍ਹ ਆ, ਤੁਸੀਂ ਕਿਤੇ ਮਰਜ਼ੀ ਆਓ ਜਾਓ, ਤੁਸੀਂ ਆਪਦਾ ਲਾਈਫ ਸਟਾਈਲ ਆਪਣੇ ਮੁਤਾਬਕ ਬਣਾਓ। ਪਰ ਲੋਕ ਆ ਜਿਹੜੇ ਉਹ ਫੇਰ ਵੀ ਅੱਜ ਕੁੜੀਆਂ ਨੂੰ ਉਸ ਨਿਗਾਹ ਨਾਲ ਦੇਖ ਰਹੇ ਆ ਵੀ ਉਹ ਤਾਂ ਕੁੜੀਆਂ ਜੋ ਆਮ ਬੰਦੇ ਤੇ ਕਮਜ਼ੋਰ ਆ। ਤਾਂ ਕਿਤੇ ਨਾ ਕਿਤੇ ਫੇਰ ਭੈਣ ਹੋਰੀ ਕਹਾ ਵੀ ਕਈ ਵਾਰੀ ਦੰਗਲ ਕੇ ਵਿੱਚ ਜਾ ਕੇ ਜਿਹੜਾ ਉੱਥੇ ਦੇ ਖਾਲੀ ਵੀ ਮੁੜਨਾ ਪਵਾ ਜਾਂ ਫਿਰ ਉੱਥੇ ਦੇ ਬਿਲਕੁਲ ਐ ਵੀ ਨਾ ਮਾਤਰ ਜਾਂ ਸਨਮਾਨ ਕਰਾ ਕੇ ਵਾਪਸ ਮੁੜਨਾ ਪਵਾ। ਚਾਅ ਤਾਂ ਹੁਆ ਖੇਡਣ ਦਾ, ਕਿਉਂਕਿ ਹਰੇਕ ਖਿਡਾਰੀ ਹੁਆ ਜਿਹੜਾ ਉਸਕੇ ਅੰਦਰ ਸਿਰਫ ਪੈਸੇ ਹੀ ਸਭ ਕੁਝ ਜਾਂ ਮਾਨ ਸਨਮਾਨ ਹੀ ਸਭ ਕੁਝ ਨਹੀਂ ਹੁੰਦਾ, ਉਸਕੇ ਅੰਦਰ ਆਪਣੀ ਗੇਮ ਪ੍ਰਤੀ ਬਹੁਤ ਬੜਾ ਇੱਕ ਜਨੂਨ ਹੁਆ। ਜਦ ਤੱਕ ਉਸਕਾ ਉਹ ਜਨੂਨ ਪੂਰਾ ਨਹੀਂ ਹੁੰਦਾ ਤਾਂ ਉਸਨੂੰ ਕਹਿ ਲਈਏ ਵੀ ਉਹ ਮੈਦਾਨ ਆ ਜਿਹੜਾ ਉਸ ਵਾਸਤੇ ਆਪਣੇ ਆਪ ਨੂੰ ਪੂਰਨ ਨਹੀਂ ਸਮਝਦੀਆਂ। ਸੋ ਅੱਜ ਕੇ ਇਸ interview ਕੇ ਬਾਰੇ ਮਾ ਤੁਸੀਂ ਆਪਣੀ ਰਾਏ ਆ ਜਿਹੜੀ ਕਮੈਂਟ ਬਾਕਸ ਮਾ ਜਰੂਰ ਦਿਓ। ਮੈਨੂੰ ਤਾਂ ਭੈਣਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੁਸੀਂ ਆਪਣੇ ਬੱਚਿਆਂ ਨੂੰ ਇਹ ਵੀਡੀਓ ਜਰੂਰ ਦਿਖਾਇਓ ਜਿਹੜੇ ਸਮਝਾਂ ਕਿ ਆਪਣੀਆਂ ਕੁੜੀਆਂ ਜਿਹੜੀਆਂ ਉਹ ਕਮਜ਼ੋਰ ਆ ਜਾਂ ਫਿਰ ਅਸੀਂ ਕਮਜ਼ੋਰ ਆ। ਆਪਣੇ ਬੱਚਿਆਂ ਨੂੰ ਵੀਡੀਓ ਜਰੂਰ ਦਿਖਾਇਓ। ਬਾਕੀ ਅੱਜ ਕੇ ਇਸ interview ਕੇ ਬਾਰੇ ਮੈਂ ਆਪਣੇ ਵਿਚਾਰ ਕਮੈਂਟ ਬਾਕਸ ਮਾ ਦੇਣੇ ਨਾ ਭੁੱਲਿਓ। ਜੁੜੇ ਰਹੋ Puadh Web T V ਕੀ ਗੈਲ। ਸਤਿ ਸ਼੍ਰੀ ਅਕਾਲ।